ਅੱਜ ਜੋ ਮੈਂ ਵੀਡੀਓ ਬਣਾ ਰਿਹਾ ਹਾਂ, ਉਹ ਵੀਡੀਓ ਹੈ ਪੁੱਠ ਕੰਡੇ ਦੀ। ਦੇਖੋ, ਇਹ ਪੁੱਠ ਕੰਡਾ, ਪੁੱਠ ਕੰਡਾ, ਇਹਦੇ ਕੰਡੇ ਜਿਹੜੇ ਆ, ਇਹ ਪੁੱਠੇ ਲੱਗੇ ਹੋਏ ਆ। ਤੇ ਇਹਦੇ ਪੱਤੇ ਦੇਖੋ, ਇਹ ਛੋਟੇ ਛੋਟੇ ਇਹਦੇ ਪੱਤੇ ਆ। ਤੇ ਬਾਕੀ ਇਸ ਤੋਂ ਇਲਾਵਾ ਇਹਦੇ ਜਿੰਨੇ ਫਾਇਦੇ ਹਨ, ਇਹਨੂੰ ਮਹਾ ਔਸ਼ਧੀ ਕਹਿੰਦੇ ਹਨ ਤੇ ਬੰਗਾਲੀ 'ਚ ਇਹਨੂੰ ਚਿੜਚਿੜਾ ਕਹਿੰਦੇ ਹਨ। ਤੇ ਮੈਂ ਦੇਖੋ ਇਹ ਤੁਹਾਨੂੰ ਦਿਖਾ ਰਿਹਾ ਹਾਂ, ਇਹਦੀਆਂ ਜੜ੍ਹਾਂ, ਪੌਦੇ, ਇਹ ਪੌਦੇ ਦੀਆਂ ਜੜ੍ਹਾਂ, ਪੱਤੇ, ਫੁੱਲ, ਫਲ, ਸਾਰੀਆਂ ਚੀਜ਼ਾਂ ਇਹਦੀਆਂ ਇਸਤੇਮਾਲ ਹੁੰਦੀਆਂ ਹਨ। ਅਤੇ ਇਸ ਤੋਂ ਇਲਾਵਾ ਇਸ ਦੇ ਕਿੰਨੇ ਗੁਣ ਹਨ, ਇਹਨੂੰ ਮਹਾ ਔਸ਼ਧੀ ਕਹਿੰਦੇ ਹਨ। ਇਸ ਦੇ ਕਿੰਨੇ ਗੁਣ ਹਨ, ਉਸ ਬਾਰੇ ਮੈਂ ਤੁਹਾਨੂੰ, ਇਹ ਦੇਖੋ, ਇਹਦੀ ਜੜ੍ਹ ਹੈ ਜਿਹੜੀ, ਜੜ੍ਹ ਦੇ ਇੰਨੇ ਫਾਇਦੇ ਹਨ, ਮੈਂ ਤੁਹਾਨੂੰ ਦੱਸ ਸਕਦਾ ਹਾਂ ਵੀ ਅਗਰ ਤੁਹਾਡੇ ਦੰਦ ਬਹੁਤ ਜ਼ਿਆਦਾ ਦਰਦ ਕਰਦੇ ਹਨ, ਦੰਦਾਂ 'ਚੋਂ ਖੂਨ ਵਗਦਾ ਹੈ, ਦੰਦ ਹਿਲਦੇ ਹਨ, ਪਾਇਰੀਆ ਹੈ, ਤੇ ਤੁਸੀਂ ਇਸ ਨੂੰ ਇਸਤੇਮਾਲ, ਇਹਦੇ ਜਿਹੜਾ ਜੜ੍ਹ ਹੈ, ਉਹਦੀ ਤੁਸੀਂ ਦਾਤਣ ਕਰੋ, ਲਗਾਤਾਰ 2-3 ਦਿਨ ਦਾਤਣ ਕਰੋ, ਤੁਹਾਡੇ ਜਿਹੜੇ ਦੰਦ ਨੇ ਉਹ ਹਿੱਲਣੇ ਬੰਦ ਹੋ ਜਾਣਗੇ। ਅਗਰ ਤੁਹਾਡੇ ਦੰਦ ਕਾਲੇ ਹੋ ਗਏ ਆ ਜਾਂ ਦੰਦ ਪੀਲੇ ਆ, ਤੁਸੀਂ ਇਸ ਦੀ ਜੜ੍ਹ ਦੀ ਦਾਤਣ ਜਿਹੜੀ ਹੈ ਉਹ ਕਰੋ। ਬਾਕੀ ਅਗਰ ਜੇ ਤੁਸੀਂ ਇਸ ਨੂੰ ਇਸਤੇਮਾਲ ਕਰਦੇ ਹੋ ਤਾਂ ਇਹ 100 ਸਾਲ ਤੱਕ ਤੁਹਾਡੇ ਦੰਦ ਜਿਹੜੇ ਆ ਉਹ ਖਰਾਬ ਨਹੀਂ ਹੋਣਗੇ। ਇਸ ਤੋਂ ਇਲਾਵਾ ਤੁਸੀਂ ਦੰਦਾਂ ਨੂੰ ਚਿੱਟਾ ਕਰਨ ਵਾਸਤੇ ਤੁਸੀਂ ਇਸ ਦਾ ਇਸਤੇਮਾਲ ਕਰ ਸਕਦੇ ਹੋ। ਤੇ ਇਸ ਤੋਂ ਇਲਾਵਾ ਜੇ ਚਮੜੀ ਦੇ ਰੋਗ ਹੈ, ਜਿਵੇਂ ਦਾਦ, ਖਾਜ, ਖੁਜਲੀ ਹੁੰਦੀ ਹੈ, ਇਹਦੇ ਪੱਤਿਆਂ ਦੀ ਚਟਨੀ ਬਣਾ ਕੇ ਜਾਂ ਰਸ ਕੱਢ ਕੇ ਤੁਸੀਂ ਉਹ ਜ਼ਖਮ ਵਾਲੀ ਜਗ੍ਹਾ ਤੇ ਲਗਾਓ। ਬਾਕੀ ਇਹਦੀ ਤਸੀਰ ਜਿਹੜੀ ਹੈ ਉਹ ਗਰਮ ਹੁੰਦੀ ਹੈ। ਜੇ ਮੂੰਹ ਵਿੱਚ ਛਾਲੇ ਬਣ ਗਏ ਹਨ ਤਾਂ ਇਸ ਦੀ ਟਹਿਣੀ ਲੈ ਕੇ ਉਹਦੀ ਦਾਤਣ ਕਰੋ। ਭੁੱਖ ਘੱਟ ਲੱਗਦੀ ਹੈ ਤਾਂ ਇਸ ਦੇ ਬੀਜ ਖਾਣ ਨਾਲ ਜਾਂ ਇਸ ਦੇ ਬੀਜਾਂ ਦੀ ਖੀਰ ਬਣਾ ਕੇ ਖਾਣ ਨਾਲ ਤੁਹਾਨੂੰ ਭੁੱਖ ਜਿਹੜੀ ਹੈ ਉਹ ਜ਼ਿਆਦਾ ਲੱਗਣੀ ਸ਼ੁਰੂ ਹੋ ਜਾਏਗੀ। ਬਾਕੀ ਜੇਕਰ ਤੁਹਾਡੇ ਪਿਸ਼ਾਬ ਵਿੱਚ ਜਲਨ ਹੈ ਤਾਂ ਇਸ ਦਾ ਪਾਊਡਰ ਸੁਕਾ ਕੇ ਤੁਸੀਂ ਧਾਗਾ ਮਿਸ਼ਰੀ ਦੇ ਨਾਲ ਤੁਸੀਂ ਇਸ ਨੂੰ ਲੈ ਸਕਦੇ ਹੋ ਇੱਕ ਚਮਚਾ।
ਕਬਜ਼ ਵਾਲਿਆਂ ਲਈ ਇਹ ਵਰਦਾਨ ਹੈ। ਤੁਸੀਂ ਅਗਰ ਕਬਜ਼ ਹੈ ਤੁਹਾਨੂੰ, ਤਾਂ ਇਸ ਦਾ ਇਸਤੇਮਾਲ ਕਰਨਾ ਸ਼ੁਰੂ ਕਰ ਦਿਓ। ਇਹਦੀਆਂ ਪੱਤੀਆਂ ਜਾਂ ਇਸ ਦਾ ਪਾਊਡਰ ਬਣਾ ਕੇ ਉਹ ਲੈਣਾ ਸ਼ੁਰੂ ਕਰ ਦਿਓ। ਬਾਕੀ ਪੁੱਠ ਕੰਡਾ ਜਿਹੜਾ ਵਾ, ਇਹਨੂੰ ਆਮ ਤੌਰ ਤੇ ਜਿਹੜਾ ਬਹੁਤ ਗਰਮ ਬੂਟਾ ਮੰਨਿਆ ਜਾਂਦਾ। ਇਹ ਬਹੁਤ ਸ਼ਕਤੀਸ਼ਾਲੀ ਪੌਦਾ ਹੁੰਦਾ ਹੈ ਅਤੇ ਇਹਦੀ ਤਸੀਰ ਬਹੁਤ ਜ਼ਿਆਦਾ ਗਰਮ ਹੁੰਦੀ ਹੈ। ਇਸ ਨੂੰ ਜਠਰਾਗਨੀ ਚਮਤਕਾਰੀ ਗੁਣ ਕਹਿੰਦੇ ਹਨ। ਅਗਰ ਕੀੜਾ ਕੋਈ ਕੱਟ ਜਾਵੇ ਜਾਂ ਕੋਈ ਜ਼ਖਮ ਹੋ ਜਾਵੇ, ਤਾਂ ਤੁਸੀਂ ਇਸ ਦਾ ਜੜ੍ਹ ਨੂੰ ਉਬਾਲ ਕੇ ਜਾਂ ਪੱਤਿਆਂ ਨੂੰ ਜਾਂ ਟਹਿਣੀ ਨੂੰ ਉਬਾਲ ਕੇ ਤੁਸੀਂ ਇਸ ਨੂੰ ਜ਼ਖਮ ਤੇ ਵੀ ਲਗਾਓ ਤੇ ਇਸ ਦਾ ਪਾਣੀ ਵੀ ਪੀਓ। ਤੁਹਾਡਾ ਉਹ ਜ਼ਖਮ ਜਿੱਥੇ ਕੱਟਿਆ ਹੋਇਆ, ਉਹ ਵੀ ਠੀਕ ਹੋ ਜਾਏਗਾ। ਤੁਹਾਡੀ ਪਾਚਨ ਕਿਰਿਆ ਕਮਜ਼ੋਰ ਹੈ ਤਾਂ ਤੁਸੀਂ ਇਸ ਦਾ ਇਸਤੇਮਾਲ ਕਰੋ, ਘੱਟ ਤੋਂ ਘੱਟ ਇੱਕ ਮਹੀਨਾ ਇਸਤੇਮਾਲ ਕਰੋ, ਤੁਹਾਡੀ ਪਾਚਨ ਕਿਰਿਆ ਜਿਹੜੀ ਹੈ ਉਹ ਬਹੁਤ ਜ਼ਿਆਦਾ ਮਜ਼ਬੂਤ ਹੋ ਜਾਏਗੀ। ਬਾਕੀ ਚਮਤਕਾਰ ਨੂੰ ਨਮਸਕਾਰ। ਸੋਚੋ ਨਹੀਂ, ਇਸ ਨੂੰ ਕਰੋ, ਕਰਕੇ ਦੇਖੋ। ਇਹਦੇ ਪੱਤੇ, ਤਣਾ, ਬੀਜ, ਜੜ੍ਹ, ਸਾਰੀਆਂ ਚੀਜ਼ਾਂ ਇਸਤੇਮਾਲ ਹੁੰਦੀਆਂ ਹਨ। ਜਿਨ੍ਹਾਂ ਦਾ ਸਿਰ ਦਰਦ, ਪੂਰਾ ਦਰਦ ਹੁੰਦਾ ਜਾਂ ਅੱਧਾ ਦਰਦ ਹੁੰਦਾ, ਇਸ ਦੇ ਪੱਤਿਆਂ ਦਾ ਚਟਨੀ ਬਣਾ ਕੇ ਮੱਥੇ ਤੇ ਲੇਪ ਕਰੋ। ਅਗਰ ਲੇਪ ਨਹੀਂ ਕਰ ਸਕਦੇ ਤਾਂ ਇਸ ਦੇ ਪੱਤਿਆਂ ਨੂੰ ਸੁੰਘੋ। ਬਾਕੀ ਇਹਦਾ ਪਾਊਡਰ ਬਣਾ ਕੇ ਤੁਸੀਂ ਘਰ ਵਿੱਚ ਰੱਖੋ। ਪੇਸਟ ਦੇ ਨਾਲ ਨਾਲ ਥੋੜ੍ਹਾ ਜਿਹਾ ਇਹਦਾ ਮੰਜਨ ਜਿਹੜਾ ਪਾਊਡਰ ਦਾ ਜੋ ਬਣਾਇਆ ਹੋਇਆ ਹੈ, ਉਸ ਨੂੰ ਵੀ ਇਸਤੇਮਾਲ ਕਰੋ ਤਾਂ ਕਿ ਤੁਹਾਡਾ ਇਹ ਮਸਲਾ ਸਾਰਾ ਹੱਲ ਹੋ ਜਾਵੇ। ਅਗਰ ਇਹ ਮੇਰੀ ਵੀਡੀਓ ਤੁਹਾਨੂੰ ਚੰਗੀ ਲੱਗਦੀ ਹੈ, ਲਾਈਕ, ਸ਼ੇਅਰ ਤੇ ਕਮੈਂਟਸ ਕਰੋ। ਸਤਿ ਸ਼੍ਰੀ ਅਕਾਲ ਜੀ।